Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਆ ਖਾਲਸਾ,
ਅ, ਜਿਸ ਤਰ੍ਹਾਂ ਸੰਗਤ ਦੀ ਜਾਣਕਾਰੀ 'ਚ ਹੀ ਹੈ ਕਿ ਅੱਜ ਮਸਤੂਆਣਾ ਸਾਹਿਬ ਵਿਖੇ ਜਿਹੜਾ ਜੋੜ ਮੇਲੇ ਦੇ ਮਾਹੌਲ ਨੂੰ ਲੈ ਕੇ ਪਿਛਲੇ ਸਾਲ ਤੋਂ ਹੀ ਉੱਦਮ ਹੋ ਰਹੇ, ਇਲਾਕੇ ਦੀਆਂ ਸੰਗਤਾਂ ਵੱਲੋਂ, ਪਿੰਡਾਂ ਦੀਆਂ ਲੰਗਰ ਕਮੇਟੀਆਂ ਵੱਲੋਂ, ਮਸਤੂਆਣਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਤੇ ਗੁਰੂ ਖਾਲਸਾ ਪੰਥ ਦੀ ਸੇਵਾ 'ਚ ਵਿਚਰ ਰਹੇ ਵੱਖ-ਵੱਖ ਜਥਿਆਂ ਵੱਲੋਂ ਸਾਂਝੇ ਤੌਰ ਤੇ ਯਤਨ ਹੋ ਰਹੇ ਕਿ ਇੱਥੋਂ ਦਾ ਮਾਹੌਲ ਜਿਹੜਾ ਉਹ ਗੁਰਮਤਿ ਅਨੁਸਾਰੀ ਹੋਏ। ਸੋ ਉਹਦੇ ਸਬੰਧ 'ਚ ਕੁਝ ਸਾਂਝੇ ਫੈਸਲੇ ਲਏ ਜਾ ਰਹੇ। ਉਹਦੇ ਸਬੰਧ 'ਚ ਹੀ ਅੱਜ ਪੱਤਰਕਾਰ ਵਾਰਤਾ ਸੀਗੀ, ਜਿਹਦੇ 'ਚ ਅ, ਇੱਕ ਕਾਰਨ ਕਰਕੇ, ਜ਼ਰੂਰੀ ਰੁਝੇਵੇਂ ਕਰਕੇ ਬਾਬਾ ਦਰਸ਼ਨ ਸਿੰਘ ਹੋਣੀ, ਮੁੱਖ ਸੇਵਾਦਾਰ ਗੁਰਦੁਆਰਾ ਅੰਗੀਠਾ ਸਾਹਿਬ, ਇਹ ਨਹੀਂ ਪਹੁੰਚ ਸਕੇ, ਕਿਉਂਕਿ ਆਪਣੇ ਸ- ਅ, ਸਾਰਿਆਂ ਦੇ ਧਿਆਨ 'ਚ ਹੀ ਹੈ ਕਿ ਪਿਛਲੇ ਦਿਨੀ ਅ, ਜਿਹੜੀ ਜਰਨੈਲੀ ਸੜਕ ਹੈ ਚੰਡੀਗੜ੍ਹ ਬਠਿੰਡਾ ਰੋਡ, ਉਹਦੇ ਤੇ ਇੱਕ ਭਿਆਨਕ ਹਾਦਸਾ ਹੋਇਆ, ਜਿਹਦੇ 'ਚ ਇੱਥੋਂ ਦੀ ਐਂਬੂਲੈਂਸ ਜਦੋਂ ਉਹ ਜ਼ਖਮੀ ਅ, ਜਿਹੜੇ ਵਿਅਕਤੀਆਂ ਨੂੰ ਲੈਣ ਲਈ ਗਈ ਤਾਂ ਉਹ ਅ, ਐਂਬੂਲੈਂਸ ਦਾ ਵੀ ਪਿੱਛੋਂ ਅ, ਟਰੱਕ ਨੇ ਬੜੀ ਜ਼ਬਰਦਸਤ ਟੱਕਰ ਮਾਰੀ ਤੇ ਇੱਥੋਂ ਦੇ ਸੇਵਾਦਾਰ ਵੀ ਗੰਭੀਰ ਜ਼ਖਮੀ ਹੋਏ। ਸੋ ਉਸ ਕਾਰਜ ਦੇ ਵਿੱਚ ਇਹਨਾਂ ਨੂੰ ਬੜੀ ਸਾਝਰੇ ਉਸ ਅ, ਉਸ ਪਾਸੇ ਜਾਣਾ ਪਿਆ ਉਹਨਾਂ ਦੇ ਇਲਾਜ ਦੇ ਲਈ, ਇਸ ਕਰਕੇ ਇਹ ਪੱਤਰਕਾਰ ਵਾਰਤਾ ਦੇ ਵਿੱਚ ਸ਼ਾਮਲ ਨਹੀਂ ਸੀ ਹੋ ਸਕੇ। ਉੱਥੇ ਕਾਫੀ ਸੰਗਤਾਂ ਦੇ ਜਾਂ ਪੱਤਰਕਾਰ ਵੀਰਾਂ ਦਾ ਇਹ ਸਵਾਲ ਸੀਗਾ ਕਿ ਬਾਬਾ ਦਰਸ਼ਨ ਸਿੰਘ ਹੋਣੀ ਨਹੀਂ ਹੈ, ਸੋ ਇਸ ਕਰਕੇ ਨਹੀਂ ਸੀ ਆ ਸਕੇ। ਸੋ ਇਹ ਸਾਰੇ ਕਾਰਜ ਦੇ ਵਿੱਚ ਸੰਗਤਾਂ ਦੇ, ਸਿੱਖ ਜਥਿਆਂ ਦੇ ਨਾਲ ਹੈ। ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਇਹ ਸਾਰੇ ਸਾਂਝੇ ਉੱਦਮ ਬਾਰੇ ਜ਼ਰੂਰ ਕੁਝ ਸ਼ਬਦਾਂ ਦੇ ਵਿੱਚ ਸੰਗਤਾਂ ਨੂੰ ਦੱਸਣ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਿਵੇਂ ਕਿ ਬਾਬਾ ਜੀ ਨੇ ਦੱਸਿਆ ਹੀ ਹੈ ਵੀ ਅੱਜ ਜਿਹੜੀ ਮੀਟਿੰਗ ਤੀ, ਮੀਟਿੰਗ ਦੇ ਵਿੱਚ ਸਾਨੂੰ ਸੱਦਾ ਪੱਤਰ ਸਾਰਾ ਆਇਆ ਹੋਇਆ ਸੀਗਾ। ਉਹ ਕੱਲ ਧੁੰਦ ਪੈਣ ਕਰਕੇ ਕੱਲ ਉੱਥੇ ਬੱਸ ਦਾ ਐਕਸੀਡੈਂਟ ਹੋਇਆ ਸੀ ਰੋਡ ਤੇ, ਉਹਦੇ 'ਚ ਆਪਣੀ ਐਂਬੂਲੈਂਸ ਸਵਾਰੀਆਂ ਨੂੰ, ਮਰੀਜ਼ਾਂ ਨੂੰ ਚੱਕਣ ਗਈ ਸੀ, ਤਾਂ ਉਹਦਾ ਵੀ ਮੁੰਡਿਆਂ ਦਾ ਸਾਡਿਆਂ ਦਾ ਐਕਸੀਡੈਂਟ ਹੋ ਗਿਆ, ਦੋ ਦਾ ਬਹੁਤ ਗੰਭੀਰ ਜ਼ਖਮੀ ਹੋ ਗਏ ਤੇ ਐਂਬੂਲੈਂਸ ਵੀ ਫੁੱਟ ਗਈ ਬਹੁਤ ਜ਼ਿਆਦੇ। ਉਹਦੇ ਚੱਕਰ ਕਰਕੇ ਸਾਤੋਂ ਉਹਦੇ ਵਿੱਚ ਸ਼ਾਮਲ ਨਹੀਂ ਹੋਇਆ ਗਿਆ। ਅਸੀਂ ਜੋ ਵੀ ਸੰਗਤ ਨੇ ਫੈਸਲਾ ਕਰਿਆ, ਅਸੀਂ ਉਹਦੇ ਨਾਲ ਨਾਲ ਨਹੀਂ, ਉਹਨਾਂ ਤੋਂ ਮੂਹਰੇ ਅੱਗੇ ਆ ਤੇ ਸਹਿਮਤ ਹਾਂ ਅਸੀਂ ਸਾਰੇ ਗੱਲ ਦੇ ਨਾਲ। ਜਿਹੜੀ ਅੱਗੇ ਨੂੰ ਕੋਈ ਕਾਰਵਾਈ ਹੋਊ, ਉਹਦੇ ਵਿੱਚ ਅਸੀਂ ਸਾਰੇ ਸਹਿਮਤ ਹੋਵਾਂਗੇ। ਸਹਿਮਤ ਹਾਂ ਅਸੀਂ ਉਹਨਾਂ ਦੇ ਨਾਲ ਆ, ਜੋ ਵੀ ਉਹਨਾਂ ਨੇ ਫੈਸਲੇ ਕਰੇ ਨੇ ਅਸੀਂ ਉਹਨਾਂ ਨਾਲ ਨਾਲ ਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ।